92 ਐਮਐਲਏ ਨੇ। ਗੱਲ ਕੁੰਵਰ ਵਿਜੇ ਪ੍ਰਤਾਪ ਦੀ ਵੀ ਆਉਂਦੀ ਹੈ ਫਿਰ, ਉਹ ਵੀ ਅੰਮ੍ਰਿਤਸਰ ਤੋਂ ਵਿਧਾਇਕ ਆਮ ਆਦਮੀ ਪਾਰਟੀ ਦੇ ਨੇ। ਉਹ ਲਗਾਤਾਰ ਆਮ ਆਦਮੀ ਪਾਰਟੀ ਦੇ ਉੱਤੇ ਹਾਲੇ ਵੀ ਦੋਸ਼ ਲਗਾ ਰਹੇ ਨੇ, ਕਹਿੰਦੇ ਕਿ ਮੈਂ ਆਪਣੀ ਪਾਰਟੀ ਦੀ ਗੱਲ ਕਰੂੰ।
ਕਦੇ ਵੀ ਵਿਜੇ ਕੁੰਵਰ ਪ੍ਰਤਾਪ ਸਿੰਘ ਨੇ ਕਦੇ ਵੀ ਵਿਕਾਸ ਦੇ ਬਾਰੇ ਨਹੀਂ ਕਿਹਾ ਕਿ ਮੇਰੇ ਵਿਕਾਸ ਨਹੀਂ ਇਲਾਕੇ 'ਚ ਹੋ ਰਿਹਾ। ਉਹਦੀ ਹੋਰ ਕੋਈ ਪਰਸਨਲ ਕੋਈ ਹੋਰ ਗੱਲਾਂ ਹੋਣਗੀਆਂ, ਇਸ਼ੂ ਹੋਣਗੇ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਜਿਨ੍ਹਾਂ ਲੋਕਾਂ ਨੇ ਤੁਹਾਨੂੰ 5 ਸਾਲ ਵਾਸਤੇ ਵੋਟਾਂ ਪਾਈਆਂ, ਤੁਸੀਂ 2 ਸਾਲ ਵਾਸਤੇ ਛੱਡ ਕੇ ਨੱਠ ਜਾਓ। ਇੱਕ ਚੈਨਲ ਦੇ ਵਿੱਚ ਉਹਨਾਂ ਕਿਹਾ ਵੀ ਤੁਸੀਂ ਕੋਈ ਗਲਤੀ ਤੇ ਨਹੀਂ ਕਰ ਗਏ? ਹਾਂ, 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 ਮੈਂ ਗਲਤੀ ਹੋ ਗਈ। ਪਹਿਲੇ ਦਿੱਤਾ ਕਿਉਂ? ਦਿੱਤਾ ਨਹੀਂ ਫਿਰ ਵਾਪਸ ਕਿਉਂ ਮੰਗਿਆ?
ਜਿੱਥੇ ਇੱਕ ਪਾਸੇ ਜਲੰਧਰ ਦੀ ਵੈਸਟ ਸੀਟ ਦੀ ਗੱਲ ਕੀਤੀ ਜਾਵੇ ਤਾਂ ਬਾਈ ਇਲੈਕਸ਼ਨਸ ਦੀ ਅਨਾਉਂਸਮੈਂਟ ਹੋ ਚੁੱਕੀ ਹੋਈ ਹੈ। 10 ਜੁਲਾਈ ਨੂੰ ਇਹ ਇਲੈਕਸ਼ਨਸ ਹੋਣੇ ਨੇ ਔਰ ਇਸ ਨੂੰ ਲੈ ਕੇ ਸਿਰਫ ਦੋ ਪਾਰਟੀਆਂ ਅਜਿਹੀਆਂ ਨੇ ਜਿਨ੍ਹਾਂ ਨੇ ਹਾਲੇ ਤੱਕ ਆਪਣੇ ਉਮੀਦਵਾਰ ਜਲੰਧਰ ਵੈਸਟ ਚੋਂ ਐਲਾਨੇ ਨੇ। ਔਰ ਜਿੱਥੇ ਤੱਕ ਗੱਲ ਕੀਤੀ ਜਾਵੇ ਤਾਂ ਪਹਿਲਾ ਫਤਵਾ ਜਿਹੜਾ ਹੈ 2022 ਦੇ ਵਿੱਚ ਜਲੰਧਰ ਵੈਸਟ ਦੇ ਵਿੱਚ ਵਿਧਾਨ ਸਭਾ ਦੀ ਸੀਟ ਲਈ ਆਮ ਆਦਮੀ ਪਾਰਟੀ ਨੂੰ ਦਿੱਤਾ ਗਿਆ ਸੀਗਾ, ਪਰ ਹੁਣ ਉਹ ਪਾਰਟੀ ਦਾ ਜਿਹੜਾ ਉਮੀਦਵਾਰ ਸੀਗਾ, ਜਿਹੜਾ ਪਾਰਟੀ ਦਾ ਐਮਐਲਏ ਸੀਗਾ, ਉਹ ਪਾਰਟੀ ਛੱਡ ਕੇ ਦੂਸਰੀ ਪਾਰਟੀ ਸ਼ਾਮਿਲ ਹੋ ਗਿਆ, ਯਾਨੀ ਕਿ ਬੀਜੇਪੀ ਸ਼ਾਮਿਲ ਹੋ ਗਿਆ, ਜਿਸ ਕਰਕੇ ਇਹ ਨੌਬਤ ਆਈ ਕਿ ਜਲੰਧਰ ਵੈਸਟ ਹਲਕੇ ਦੇ ਵਿੱਚ ਹੁਣ ਇੱਕ ਵਾਰੀ ਫੇਰ ਬਾਈ ਇਲੈਕਸ਼ਨਸ ਹੋਣਗੀਆਂ। ਇਸ ਵਾਰ ਇਹਨਾਂ ਬਾਈ ਇਲੈਕਸ਼ਨਸ ਦਾ ਕੀ ਅਸਰ ਰਹੇਗਾ, ਕਿਸ ਤਰੀਕੇ ਦੇ ਨਾਲ ਇਹ ਪੂਰੀਆਂ ਚੀਜ਼ਾਂ ਇੱਥੇ ਸਮੀਕਰਨ ਕੀ ਬਣੇਗਾ, ਇਸ ਬਾਬਤ ਸਾਡੇ ਨਾਲ ਗੱਲ ਕਰਨ ਲਈ ਅੱਜ ਮਹਿੰਦਰ ਭਗਤ ਜੀ ਸਾਡੇ ਨਾਲ ਮੌਜੂਦ ਨੇ, ਜੋ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਔਰ ਕੱਲ੍ਹ ਹੀ ਜਿਹੜਾ ਇਹਨਾਂ ਦਾ ਨਾਮ ਵੀ ਅਨਾਉਂਸ ਹੋਇਆ ਸੀ, ਕੱਲ੍ਹ ਵੀ ਇਹਨਾਂ ਨਾਲ ਗੱਲਬਾਤ ਕੀਤੀ ਸੀ ਔਰ ਅੱਜ ਪਰਸਨਲੀ ਅੱਜ ਇਹਨਾਂ ਨਾਲ ਗੱਲਬਾਤ ਕਰਨ ਲਈ ਇੱਥੇ ਪਹੁੰਚੇ। ਸੋ ਭਗਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਲਿਵਿੰਗ ਇੰਡੀਆ।
ਬਹੁਤ ਬਹੁਤ ਧੰਨਵਾਦ ਜੀ ਲਿਵਿੰਗ ਇੰਡੀਆ ਦਾ, ਤੁਸੀਂ ਮੇਰੇ ਕੋਲ ਭਾਈ ਸਾਹਿਬ ਆਏ ਹੈਗੇ ਹੋ ਮੇਰੇ ਵਿਚਾਰ ਜਾਣਨ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਭਗਤ ਜੀ, ਸਭ ਤੋਂ ਪਹਿਲਾ ਸਵਾਲ, ਐਮਐਲਏ ਤੁਹਾਡੀ ਹੀ ਪਾਰਟੀ ਦਾ ਚੁਣਿਆ ਗਿਆ ਸੀਗਾ ਇੱਥੋਂ, ਪਰ ਉਹਨਾਂ ਵੱਲੋਂ ਪਾਰਟੀ ਛੱਡ ਦਿੱਤੀ ਗਈ, ਭਾਜਪਾ ਦਾ ਪੱਲਾ ਫੜ ਲਿਆ ਗਿਆ ਔਰ ਉਸ ਤੋਂ ਬਾਅਦ ਹੁਣ ਪਾਰਟੀ ਨੇ ਤੁਹਾਡੇ ਤੇ ਭਰੋਸਾ ਜਤਾਇਆ। ਸਭ ਤੋਂ ਪਹਿਲਾ ਸਵਾਲ ਇਹ ਇੱਥੇ ਇਹੀ ਆਉਂਦਾ ਹੈ, ਲੰਬੇ ਸਮੇਂ ਤੋਂ ਤੁਸੀਂ ਜਲੰਧਰ ਦੇ ਵਿੱਚ ਹੋ ਔਰ ਕਿਸ ਤਰੀਕੇ ਨਾਲ ਦੇਖ ਰਹੇ ਹੋ ਜਲੰਧਰ ਵੈਸਟ ਦੇ ਕਿਹੜੇ ਮੁੱਦੇ ਨੇ ਜਿਹੜੇ ਸਭ ਤੋਂ ਜ਼ਿਆਦਾ ਅਹਿਮ ਨੇ? ਕਿਉਂਕਿ ਜਿੱਥੇ ਤੱਕ ਸਾਡੀ ਜਾਣਕਾਰੀ ਹੈ, ਇੱਥੇ ਮੁੱਦੇ ਜਿਹੜੇ ਨੇ ਉਹ ਕਾਫੀ ਜ਼ਿਆਦਾ ਨੇ, ਕਿਉਂਕਿ ਐਸਸੀ ਕਮਿਊਨਿਟੀ ਵੀ ਇੱਥੇ ਜਿਹੜੀ ਹੈ, ਦਲਿਤ ਭਾਈਚਾਰਾ ਵੀ ਇੱਥੇ ਕਾਫੀ ਜ਼ਿਆਦਾ ਹੈਗਾ, ਇੱਥੇ ਲੈਂਡ ਗ੍ਰੈਬਿੰਗ ਨੂੰ ਲੈ ਕੇ ਵੀ ਕਈ ਮਸਲੇ ਹੈਗੇ ਨੇ, ਹੋਰ ਕਈ ਅਜਿਹੇ ਮਸਲੇ ਵੀ ਹੈਗੇ ਨੇ।
ਸਭ ਤੋਂ ਪਹਿਲੇ ਮੈਂ ਆਪਣੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਨਾ, ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ ਸਰਕਾਰ, ਉਹਦੇ ਨਾਲ ਨਾਲ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਦਾ ਜਨਤਾ 'ਚ ਬਹੁਤ ਲੋਕੀ ਉਹਨਾਂ ਨੂੰ ਬਹੁਤ ਪਿਆਰ ਕਰਦੀ ਏ, ਉਸ ਦੇ ਨਾਲ ਡਾਕਟਰ ਸੰਦੀਪ ਪਾਠਕ ਜੀ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ ਹੈ। ਸੋ ਮੈਂ ਬਖੂਬੀ ਇਲੈਕਸ਼ਨ ਲੜ ਕੇ ਸਾਰੇ ਹੀ ਵਲੰਟੀਅਰ ਸਾਹਿਬਾਨ ਔਰ ਲੀਡਰ ਸਾਹਿਬਾਨ ਨਾਲ ਲੈ ਕੇ ਇਲੈਕਸ਼ਨ ਲੜਾਂਗੇ ਔਰ ਅਸੀਂ ਬਹੁਤ ਭਾਰੀ ਬਹੁਮਤ ਨਾਲ ਜਿੱਤਾਂਗੇ। ਜੋ ਤੁਸੀਂ ਗੱਲ ਕੀਤੀ ਹੈਗੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਕਿ ਜਲੰਧਰ ਵੈਸਟ ਵਿੱਚ ਬਾਕੀ ਇਲਾਕੇ ਨਾਲੋਂ ਜ਼ਿਆਦਾ ਪ੍ਰੋਬਲਮ ਪਾਰਟਿਕੂਲਰਲੀ ਜੋ ਹੈ ਕ੍ਰਾਈਮ ਹੋਵੇ, ਖੋਹ ਮੋਹ ਹੋਵੇ, ਨਸ਼ਾ ਹੋਵੇ, ਚਾਹੇ ਹੋਰ ਕਿਸੇ ਤਰ੍ਹਾਂ ਦੀ ਬੁਰਾਈ ਇਹਦੇ ਵਿੱਚ ਆਈਆਂ ਨੇ। ਔਰ ਮੇਰਾ ਮੰਨਣਾ ਹੈ ਕਿ ਜਦ ਤੱਕ ਹਲਕੇ ਦੇ ਰਿਪਰੈਜ਼ੈਂਟੇਟਿਵ ਨਾ ਚਾਹਣ, ਤਦ ਤੱਕ ਹਲਕੇ 'ਚ ਬੁਰਾਈ ਨਹੀਂ ਆਉਂਦੀ। ਜਦੋਂ ਹਲਕੇ ਦੇ ਇੰਚਾਰਜ, ਹਲਕੇ ਨੂੰ ਰਿਪਰੈਜ਼ੈਂਟ ਕਰਨ ਵਾਲੇ ਧਿਆਨ ਨਹੀਂ ਦੇਣਗੇ, ਉਹਦੇ ਨਾਲ ਹਲਕੇ 'ਚ ਬੁਰਾਈ ਵੀ ਆਏਗੀ ਔਰ ਵਿਕਾਸ 'ਚ ਕਮੀ ਵੀ ਆਏਗੀ। ਔਰ ਇਹ ਪਿਛਲੇ 7 ਸਾਲ ਦੇ ਵਿੱਚ ਇਹ ਹਲਕੇ ਦਾ ਹਾਲ ਹੋਇਆ ਹੈ। ਸਾਰਾ ਇਲਾਕਾ ਜਾਣਦਾ ਹੈ ਕਿ ਜਦੋਂ ਮੇਰੇ ਪਿਤਾ ਸ਼੍ਰੀ ਭਗਤ ਚੁੰਨੀ ਲਾਲ ਜੀ ਇਸ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਸੀ, ਉਹ ਡਿਪਟੀ ਸਪੀਕਰ ਵੀ ਰਹੇ, ਮਿਨਿਸਟਰ ਵੀ ਰਹੇ, ਪਰ ਇਤਨਾ ਬੁਰਾ ਹਾਲ in the sense of crime ਔਰ ਮਾੜੇ ਹਾਲਾਤ ਕਦੇ ਵੀ ਇੱਥੇ ਨਹੀਂ ਹੋਏ। 100 ਕਰੋੜ ਰੁਪਈਆ ਉਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ, ਜਦੋਂ ਉਹਨਾਂ ਇਲੈਕਸ਼ਨ ਤੇ ਲੜ ਰਹੇ ਸੀ, ਉਹਨਾਂ ਨੇ as a local body minister 100 crore ਰੁਪਈਆ ਇਸ ਹਲਕੇ 'ਚ ਲਗਾਇਆ ਸੀ ਔਰ ਸਾਰੀਆਂ ਗਲੀਆਂ, ਸੀਵਰੇਜ, 100% ਸੀਵਰੇਜ ਦਾ ਜੋ ਬਣਾਇਆ ਸੀ। ਇਹਨਾਂ ਕੋਲੋਂ ਪਿਛਲੇ 7 ਸਾਲ 'ਚ ਮੇਨਟੇਨ, 5 ਸਾਲ ਕਾਂਗਰਸ ਦਾ ਰਾਜ ਸੀ ਔਰ 2 ਸਾਲ ਬਾਅਦ 'ਚ ਭਾਵੇਂ ਉਹ ਆਮ ਆਦਮੀ ਸਾਡੀ ਪਾਰਟੀ ਦਾ ਐਮਐਲਏ ਸੀ, ਪਰ ਉਸਨੇ ਕੋਈ ਕੰਮ ਨਹੀਂ ਕੀਤਾ, ਉਹਦਾ ਧਿਆਨ ਕਿਸੇ ਹੋਰ ਕੰਮਾਂ ਵੱਲ ਸੀ। ਇਸ ਕਰਕੇ ਜੋ ਹੈ ਅੱਜ ਦੇਖੋ ਕਿ ਜਨਤਾ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੀ ਹੈ। ਜਿਸ ਜਨਤਾ ਨੇ ਉਹਨਾਂ ਨੂੰ 5 ਸਾਲ ਵਾਸਤੇ ਐਮਐਲਏ ਬਣਾਇਆ, ਵਿਧਾਇਕ ਬਣਾਇਆ, ਉਹ 2 ਸਾਲਾਂ ਬਾਅਦ ਹੀ ਅਸਤੀਫਾ ਦੇ ਕੇ ਚਲਾ ਗਿਆ, ਦੂਸਰੀ ਪਾਰਟੀ 'ਚ ਮਿਲ ਗਿਆ ਜਾ ਕੇ। ਹੁਣ ਜਨਤਾ ਮਹਿਸੂਸ ਕਰ ਰਹੀ ਹੈ ਕਿ ਉਹਨਾਂ ਨੇ ਜਨਤਾ ਦੇ ਨਾਲ ਔਰ ਉਹਨਾਂ ਨੇ ਜੋ ਵੋਟ ਪਾਇਆ, ਉਹਦੇ ਨਾਲ ਵਿਸ਼ਵਾਸਘਾਤ ਕੀਤਾ ਹੈ।
ਭਗਤ ਜੀ, ਪਰ ਇੱਥੇ ਸਵਾਲ ਇਹ ਵੀ ਆਉਂਦਾ ਨਾ, ਜੇ ਗੱਲ ਕਰੀਏ ਤੁਹਾਡੀ, ਕਿਉਂਕਿ ਸ਼ੀਤਲ ਅੰਗੁਰਾਲ ਪਹਿਲਾਂ ਤੁਹਾਡੀ ਹੀ ਪਾਰਟੀ ਦੇ ਵਿਧਾਇਕ ਸੀਗੇ ਔਰ ਸਭ ਤੋਂ ਵੱਡੀ ਗੱਲ ਉਹਨਾਂ ਨੇ ਇੱਕ ਇਲਜ਼ਾਮ ਸਿੱਧੇ ਤੌਰ ਦੇ ਉੱਤੇ ਲਗਾਇਆ, ਕਹਿੰਦੇ ਕਿ ਮੈਨੂੰ ਕੰਮ ਨਹੀਂ ਕਰਨ ਦਿੱਤਾ ਗਿਆ, ਕਹਿੰਦੇ ਕਿ ਮੈਂ ਕੋਈ ਵੀ ਕੰਮ ਕਰਾਉਣ ਦੀ ਗੱਲ ਕਰਦਾ ਸੀਗਾ, ਮੇਰੇ ਕੰਮ ਨੂੰ ਟਾਲ ਦਿੱਤਾ ਜਾਂਦਾ ਸੀਗਾ, ਰੋਕ ਦਿੱਤਾ ਜਾਂਦਾ ਸੀਗਾ ਜਾਂ ਫਿਰ ਟਾਲ ਮਟੋਲ ਕਰ ਦਿੱਤੀ ਜਾਂਦੀ ਸੀ। ਉਸ ਤੋਂ ਬਾਅਦ ਇਹ ਇਲਜ਼ਾਮ ਲਾਇਆ, ਕਹਿੰਦੇ ਕਿ ਜਦੋਂ ਮੈਂ ਪਾਰਟੀ ਛੱਡ ਦਿੱਤੀ ਤਾਂ ਫਿਰ ਮੇਰੇ ਉੱਤੇ ਕੇਸਿਸ ਦੀ ਗੱਲ ਕੀਤੀ ਗਈ, ਮੇਰੇ ਉੱਤੇ ਜਿਹੜਾ ਕਿ ਇਲਜ਼ਾਮ ਪਾਰਟੀ ਵੱਲੋਂ ਲਗਾਏ ਗਏ ਕਿ ਹਾਂਜੀ ਇਹਨਾਂ ਦੇ ਤਾਂ ਕੰਮ ਹੋਰ ਸੀਗੇ, ਜਿੱਦਾਂ ਤੁਸੀਂ ਮੈਨੂੰ ਜ਼ਿਕਰ ਕੀਤਾ ਕਿ ਇਹਨਾਂ ਦਾ ਜਿਹੜਾ ਡਿਸਕ੍ਰਿਪਸ਼ਨ ਵੱਲ ਕੰਮ, ਜਿਹੜਾ ਡਿਵੈਲਪਮੈਂਟ ਵੱਲ ਕੰਮ ਨਹੀਂ, ਧਿਆਨ ਨਹੀਂ ਸੀਗਾ, ਬਲਕਿ ਉਹਨਾਂ ਕੰਮਾਂ 'ਚ ਧਿਆਨ ਹੋ ਗਿਆ ਸੀਗਾ।
ਦੇਖੋ ਕਿ ਕੋਈ ਵੀ ਸਰਕਾਰ ਜੋ ਹੈ ਆਪਣੇ ਐਮਐਲਏ ਦੇ ਵਿਕਾਸ ਦੇ ਕੰਮ ਕਰਾਉਂਦੀ ਹੈ। ਇੱਥੇ 92 ਐਮਐਲਏ ਨੇ, 92 ਐਮਐਲਏ Punjab ਦੇ ਨੇ। ਤੁਹਾਨੂੰ 92 ਵਿੱਚੋਂ ਇਹੋ ਹੀ ਐਮਐਲਏ ਕਹਿ ਰਿਹਾ ਹੈਗਾ ਕਿ ਮੇਰੇ ਕੰਮ ਨਹੀਂ ਸੀ ਹੋ ਰਹੇ, ਮੇਰੇ ਕੰਮ ਸਰਕਾਰ ਨਹੀਂ ਸੀ ਕਰਦੀ, ਇਸ ਕਰਕੇ ਮੈਂ ਅਸਤੀਫਾ ਦਿੱਤਾ। ਤੇ ਇਹਦੇ ਪਾਰਟਿਕੂਲਰਲੀ ਕੰਮ ਕਿਉਂ ਨਹੀਂ ਸੀ ਹੁੰਦੇ, ਇਹ ਵੀ ਇੱਕ ਬੜਾ ਕੁਐਸਚਨ ਮਾਰਕ ਹੈਗਾ। ਉਹਦੇ ਨਾਲ ਕੋਈ ਵੀ ਸਰਕਾਰ ਨਹੀਂ ਚਾਹੁੰਦੀ ਹੈਗੀ ਕਿ ਸਾਡੇ ਇਲਾਕੇ 'ਚ, ਸਾਡੇ ਐਮਐਲਏ ਇਲਾਕੇ 'ਚ ਵਿਕਾਸ ਨਾ ਹੋਵੇ। ਸੋ ਹਰ ਸਰਕਾਰ ਚਾਹੁੰਦੀ ਹੈ ਇਹ ਕਿਤੇ ਨਾ ਕਿਤੇ ਆਪਣੀ ਨਾਕਾਮਯਾਬੀ, ਆਪਣਾ ਫੇਲਰ ਕਿਸੇ ਦੂਜੇ ਉੱਪਰ ਥੋਪਣਾ, ਇਹ ਕੋਈ ਅੱਛੀ ਗੱਲ ਨਹੀਂ। ਇਹ ਆਪਣੇ ਆਪਣੀ ਕਈਆਂ ਦੀਆਂ ਆਦਤਾਂ ਹੁੰਦੀਆਂ ਕਿ ਕੰਮ ਆਪ ਨਹੀਂ ਕਰਨਾ ਔਰ ਇਲਜ਼ਾਮ ਕਿਸੇ ਦੂਜੇ ਨੂੰ ਦੇਣਾ।
ਪਰ ਤੁਸੀਂ ਜ਼ਿਕਰ ਕੀਤਾ ਹੋਰਨਾਂ ਐਮਐਲਏ ਦਾ ਜ਼ਿਕਰ ਕਰੀਏ ਅਸੀਂ, ਜੇ ਹੋਰਨਾਂ ਐਮਐਲਏ ਦੇ ਉੱਤੇ ਆ ਜਾਈਏ, 92 ਐਮਐਲਏ ਨੇ, ਗੱਲ ਕੁੰਵਰ ਵਿਜੇ ਪ੍ਰਤਾਪ ਦੀ ਵੀ ਆਉਂਦੀ ਹੈ, ਫਿਰ ਉਹ ਵੀ ਅੰਮ੍ਰਿਤਸਰ ਤੋਂ ਵਿਧਾਇਕ ਆਮ ਆਦਮੀ ਪਾਰਟੀ ਦੇ ਨੇ, ਉਹ ਲਗਾਤਾਰ ਆਮ ਆਦਮੀ ਪਾਰਟੀ ਦੇ ਉੱਤੇ ਹਾਲੇ ਵੀ ਦੋਸ਼ ਲਗਾ ਰਹੇ ਨੇ, ਕਹਿੰਦੇ ਕਿ ਮੈਂ ਆਪਣੀ ਪਾਰਟੀ ਦੀ ਗੱਲ ਕਰੂੰ।
ਪਰ ਉਹਨਾਂ ਨੇ ਕਦੇ ਵੀ, ਵਿਜੇ ਕੁੰਵਰ ਪ੍ਰਤਾਪ ਸਿੰਘ ਨੇ ਕਦੇ ਵੀ ਵਿਕਾਸ ਦੇ ਬਾਰੇ ਨਹੀਂ ਕਿਹਾ ਕਿ ਮੇਰੇ ਵਿਕਾਸ ਨਹੀਂ ਇਲਾਕੇ 'ਚ ਹੋ ਰਿਹਾ। ਉਹਦੀ ਹੋਰ ਕੋਈ ਪਰਸਨਲ ਕੋਈ ਹੋਰ ਗੱਲਾਂ ਹੋਣਗੀਆਂ, ਇਸ਼ੂ ਹੋਣਗੇ, ਉਹ ਹਰ ਇੱਕ ਦੇ ਚੱਲਦੇ ਨੇ। ਪਾਰਟੀ 'ਚ ਦੇਖੋ, ਕੋਈ ਵੀ ਜਿਹੜਾ ਪਰਿਵਾਰ ਹੁੰਦਾ, ਉਹਦੇ ਵਿੱਚ ਵੀ, ਪਰਿਵਾਰ ਵਿੱਚ ਵੀ ਆਪਣਾ ਕੋਈ ਨਾ ਕੋਈ ਗੱਲ ਹੁੰਦੀ ਹੈ, ਤੁਸੀਂ ਰੱਖ ਸਕਦੇ ਹੋ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਜਿਨ੍ਹਾਂ ਲੋਕਾਂ ਨੇ ਤੁਹਾਨੂੰ 5 ਸਾਲ ਵਾਸਤੇ ਵੋਟਾਂ ਪਾਈਆਂ, ਤੁਸੀਂ 2 ਸਾਲ ਵਾਸਤੇ ਛੱਡ ਕੇ ਨੱਠ ਜਾਓ। ਇਸ ਕਰਕੇ ਜੋ ਹੈ ਅੱਜ ਸਰਕਾਰ ਨੂੰ ਦੇਖਿਆ ਜਾਏ ਕਿੰਨਾ ਜ਼ਿਆਦਾ ਖਰਚਾ ਹੋ ਰਿਹਾ ਸਰਕਾਰ ਦਾ ਔਰ ਸਾਰਾ ਪ੍ਰਸ਼ਾਸਨ ਜਿਹੜਾ ਇਸ ਪਾਸੇ ਲੱਗਾ ਹੈਗਾ। ਸੋ ਇਸ ਕਰਕੇ ਕਿਸੇ ਆਦਮੀ ਦੀ ਇੰਨੀ ਵੱਡੀ ਗਲਤੀ, ਮੈਂ ਗਲਤੀ ਕਹਾਂਗਾ ਨਾ, ਇੰਨਾ ਵੱਡਾ ਸਟੈਪ ਲਿਆ ਕੇ ਗਲਤੀ, ਕਿਉਂਕਿ ਕਦੇ ਮੈਂ ਸੁਣ ਰਿਹਾ ਸੀ ਇੱਕ ਚੈਨਲ ਦੇ ਵਿੱਚ, ਉਹਨਾਂ ਕਿਹਾ ਵੀ ਤੁਸੀਂ ਕੋਈ ਗਲਤੀ ਤੇ ਨਹੀਂ ਕਰ ਗਏ? ਹਾਂ ਹਾਂ ਹਾਂ, ਮੈਂ ਗਲਤੀ ਹੋ ਗਈ। ਕਿ ਜੇ ਦੇਖੋ ਨਾ, ਅਗਰ ਵਾਪਸ ਜਿਹੜਾ ਵੀ ਅਸਤੀਫਾ ਉਹਨਾਂ ਨੇ ਲਿਆ, ਆਪਣਾ ਰਿਜ਼ਾਈਨ ਵਾਪਸ ਮੰਗਿਆ, ਕਿਉਂ ਮੰਗਿਆ? ਪਹਿਲੇ ਦਿੱਤਾ ਕਿਉਂ? ਦਿੱਤਾ ਨਹੀਂ, ਫਿਰ ਵਾਪਸ ਕਿਉਂ ਮੰਗਿਆ? ਸੋ ਇਦਾਂ ਦਾ ਮਤਲਬ ਕਿ ਜਿਹੜਾ ਹੈਗਾ ਮਾਈਂਡ ਸੈਟ ਨਾ ਹੋਣਾ, ਟਵਿਸਟਿੰਗ ਮਾਈਂਡ ਹੋਣਾ ਕਿਸੇ ਆਦਮੀ ਦਾ, ਫਿਰ ਬਾਅਦ 'ਚ ਕਹਿਣਾ ਮੈਂ ਜਲਦੀ ਕਰ ਗਿਆ, ਮੈਂ ਗਲਤੀ ਹੋ ਗਈ ਸੀ। ਸੋ ਇਸ ਕਰਕੇ ਲੋਕਾਂ ਨੂੰ ਹੁਣ ਪੂਰਾ ਭਰੋਸਾ ਹੋ ਗਿਆ ਕਿ ਅਸੀਂ ਐਸੇ ਆਦਮੀ ਉੱਪਰ ਭਰੋਸਾ ਨਹੀਂ ਜਤਾ ਸਕਦੇ ਜਿਹਦਾ ਪਤਾ ਹੀ ਕੋਈ ਨਹੀਂ ਹੈਗਾ ਜਿਹਨੇ ਕਦੋਂ ਕੀ ਕਰ ਦੇਣਾ ਹੈਗਾ।
ਪਰ ਇੱਥੇ ਭਗਤ ਜੀ, ਫਿਰ ਜੇ ਇਸ ਵੈਸਟ ਹਲਕੇ ਦੀ ਗੱਲ ਕੀਤੀ ਜਾਵੇ, ਬੀਤੇ ਸਮੇਂ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦੇ ਉੱਤੇ ਕਈ ਵਾਰੀ ਇਸ ਹਲਕੇ ਦੇ ਵਿੱਚ ਸਵਾਲ ਚੁੱਕੇ ਗਏ ਨੇ, ਕਿਉਂਕਿ ਤੁਹਾਨੂੰ ਵੀ ਪਤਾ, ਤੁਸੀਂ ਵੀ ਵੈਸਟ ਹਲਕੇ 'ਚ ਲੰਬੇ ਸਮੇਂ ਤੋਂ ਇੱਥੇ ਰਹਿੰਦੇ ਹੋ, ਤੁਹਾਨੂੰ ਵੀ ਪਤਾ ਹੈ ਲਾਅ ਐਂਡ ਆਰਡਰ ਨੂੰ ਲੈ ਕੇ ਇੱਥੇ ਕਈ ਵਾਰੀ ਸਵਾਲ ਚੁੱਕੇ ਗਏ ਨੇ, ਖਾਸ ਕਰਕੇ ਜਦੋਂ ਘਟਨਾਵਾਂ ਦੀਆਂ ਗਿਣਤੀਆਂ ਲਗਾਤਾਰ ਵੱਧ ਰਹੀਆਂ ਨੇ ਇਸ ਹਲਕੇ ਦੇ ਵਿੱਚ ਗੱਲ ਕਰੀਏ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ, ਇੱਥੇ ਨਸ਼ੇ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਕਿਹਾ ਜਾਂਦਾ ਕਿ ਇੱਥੇ ਡਰੱਗਸ ਦਾ ਮਸਲਾ ਕਾਫੀ ਜ਼ਿਆਦਾ ਵਧਿਆ ਹੋਇਆ ਹੈ। ਖਾਸ ਕਰਕੇ ਜੇਕਰ ਇੱਕ ਵੱਡਾ ਇੱਥੇ ਸ਼ਾਇਦ ਤੁਹਾਨੂੰ ਵੀ ਤੁਹਾਡੀ ਨਜ਼ਰ 'ਚ ਵੀ ਜ਼ਰੂਰ ਹੋਏਗਾ, ਇਲੀਗਲ ਸ਼ਰਾਬ ਦਾ ਇੱਥੇ ਕਾਫੀ ਜ਼ਿਆਦਾ ਮੁੱਦਾ ਜਿਹੜਾ ਹੈ ਉਹ ਵੈਸਟ ਹਲਕੇ ਦੇ ਵਿੱਚ ਭਖਿਆ ਹੋਇਆ।
ਤੁਸੀਂ ਬਹੁਤ ਇੱਕ ਇੰਪੋਰਟੈਂਟ, ਇੱਕ ਅਹਿਮ ਸਵਾਲ ਕੀਤਾ ਹੈਗਾ। ਮੇਰਾ ਮੰਨਣਾ ਹੈਗਾ, ਤੁਸੀਂ ਵੀ ਜਾਣਦੇ ਹੋਵੋਗੇ, ਕਿਸੇ ਵੀ ਹਲਕੇ 'ਚ ਅਗਰ ਕੋਈ ਬੁਰਾਈ ਆਂਦੀ ਹੈਗੀ ਏ, ਉਸ ਇਲਾਕੇ ਦਾ ਜਿਹੜਾ ਰਿਪਰੈਜ਼ੈਂਟੇਟਿਵ ਹੈਗਾ, ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਮੇਰੇ ਇਲਾਕੇ ਦੇ ਵਿੱਚ ਨਾ ਕ੍ਰਾਈਮ ਹੋਵੇ, ਨਾ ਕੋਈ ਮਾੜਾ ਕੰਮ ਹੋਵੇ। ਅਗਰ ਕੋਈ ਮਾੜੇ ਕੰਮ ਗਲਤ ਹੁੰਦਾ ਹੈ, ਨਸ਼ਾ ਹੋਏ, ਚਾਹੇ ਹੋਰ ਤਰ੍ਹਾਂ ਤਰ੍ਹਾਂ ਦੇ ਮਾੜੇ ਕੰਮ ਹੋਣ, ਅਗਰ ਰਿਪਰੈਜ਼ੈਂਟੇਟਿਵ ਨਾ ਚਾਹੇ ਤੇ ਉਹ ਨਹੀਂ ਹੋ ਸਕਦਾ। ਕਿਤੇ ਨਾ ਕਿਤੇ ਉਹਨਾਂ ਵੱਲੋਂ ਢਿੱਲ ਮੱਠ ਵਰਤੀ ਜਾਂਦੀ ਏ, ਉਹਨਾਂ ਦਾ ਇੰਟਰਸਟ ਨਹੀਂ ਲੈਂਦੇ, ਉਹਨਾਂ ਵੱਲ ਇਹਨਾਂ ਕੰਮਾਂ ਵੱਲ ਧਿਆਨ ਨਹੀਂ ਹੁੰਦਾ, ਜਿਹਦੇ ਕਾਰਨ ਸਮਾਜ 'ਚ ਬੁਰਾਈ ਆਂਦੀ, ਜਾਂ ਹੋ ਸਕਦਾ ਕਿਸੇ ਨਾ ਕਿਤੇ ਆਪਣੀ ਇਨਵੋਲਵਮੈਂਟ ਹੋਣ ਦੇ ਕਾਰਨ ਵੀ ਇਦਾਂ ਦੀਆਂ ਸਮਾਜ 'ਚ, ਹਲਕੇ 'ਚ ਬੁਰਾਈਆਂ ਆ ਜਾਂਦੀਆਂ ਹਲਕੇ 'ਚ। ਸੋ ਇਸ ਕਰਕੇ ਜਨਤਾ ਹੁਣ ਇਸ ਗੱਲ ਨੂੰ ਮਹਿਸੂਸ ਕਰਦੀ ਪਈ ਹੈ ਕਿ ਪਿਛਲਾ ਤੁਸੀਂ ਖੁਦ ਕਿਹਾ ਹੈਗਾ, ਮੈਂ ਤੁਹਾਡੇ ਨਾਲ ਐਗਰੀ ਹੈਗਾ ਵਾਂ ਕਿ ਇਸ ਹਲਕੇ ਦੇ ਵਿੱਚ ਬੁਰਾਈਆਂ, ਕ੍ਰਾਈਮ ਵਧਿਆ ਹੈਗਾ ਔਰ ਇਹ ਕੇਵਲ ਤਾਂ ਕੇਵਲ ਹਲਕੇ ਦੇ ਰਿਪਰੈਜ਼ੈਂਟੇਟਿਵ ਕਰਨ ਵਾਲਿਆਂ ਦੇ ਕਾਰਨ ਹੀ ਵਧਿਆ। ਔਰ ਪਹਿਲੇ 7 ਸਾਲ ਤੋਂ ਤੁਸੀਂ ਲੋਕਾਂ ਕੋਲ ਪੁੱਛ ਲਵੋ, ਤੁਸੀਂ ਇਨਕੁਆਇਰੀ ਕਰ ਲਵੋ, ਜਦੋਂ ਭਗਤ ਜੀ ਇਸ ਇਲਾਕੇ ਦੇ ਰਿਪਰੈਜ਼ੈਂਟ ਕਰਦੇ ਹਨ, ਐਮਐਲਏ ਹੁੰਦੇ ਸਨ, ਉਸ ਵੇਲੇ ਇਸ ਹਲਕੇ ਦੇ ਵਿੱਚ ਕ੍ਰਾਈਮ ਇਤਨਾ ਨਹੀਂ ਸੀ ਹੁੰਦਾ।
ਹੂੰ
ਨਾ ਮਾਤਰ ਕਦੇ ਬੁਰਾਈ ਖਤਮ ਨਹੀਂ ਹੁੰਦੀ, ਨਾ ਮਾਤਰ ਕੋਈ ਛੁੱਟ-ਪੁੱਟ ਘਟਨਾ ਹੁੰਦੀ ਸੀ।
ਹੂੰ ਜੀ।
ਅਦਰਵਾਈਜ਼ ਪੁਲਿਸ ਵਾਲਿਆਂ ਨੂੰ ਮੇਰੇ ਪਿਤਾ ਜੀ ਦਾ ਇੱਕ ਹੁਕਮ ਹੁੰਦਾ ਸੀ ਕਿ ਮੇਰੇ ਇਲਾਕੇ ਦੇ ਵਿੱਚ ਇਤਮਿਨਾਨ ਰਹਿਣਾ ਚਾਹੀਦਾ ਹੈ, ਸੁੱਖ ਸ਼ਾਂਤੀ ਰਹਿਣੀ ਚਾਹੀਦੀ ਹੈ, ਕੋਈ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ, ਅਗਰ ਹੋਏਗਾ ਤੇ ਤੁਹਾਨੂੰ ਨਹੀਂ ਛੱਡਣਾ, you will be responsible.
ਹੂੰ ਹੂੰ ਹੂੰ
ਇੱਦਾਂ ਦੇ ਉਹਨਾਂ ਦੀ ਇੰਸਟਰਕਸ਼ਨ ਹੁੰਦੀਆਂ ਹਨ ਪੁਲਿਸ ਸਟੇਸ਼ਨ ਵਾਲਿਆਂ ਨੂੰ, ਤੇ ਉਦੋਂ ਹੁੰਦੇ ਵੀ ਨਹੀਂ ਸੀ।
ਜੀ।
ਉਹ ਹੁਣ ਪਤਾ ਹੀ ਕੋਈ ਨਹੀਂ ਕੀ ਹੋ ਰਿਹਾ, ਕੋਈ ਆਪਣੇ ਆਪਣੇ ਰਲੇ ਮਿਲੇ ਰਲ ਮਿਲ ਕੇ ਸਾਰੇ ਕੰਮ ਹੋ ਰਹੇ ਨੇ ਤੇ ਉਹ ਸਾਰਾ ਬੁਰਾਈ ਫੈਲ ਗਈ ਹੈ।
ਹੂੰ
ਹੁਣ ਸਮਾਂ ਆਏਗਾ।
ਹੂੰ ਹੂੰ
ਹੁਣ ਮੈਂ ਵੀ ਬੇਨਤੀ ਜਨਤਾ ਨੂੰ ਇਹੋ ਕਰ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਲੈਕਸ਼ਨ ਹੋਣਗੇ, ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤੇਗਾ ਨਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਨਤਾ ਜਿਹੜੀ ਹੈਗੀ ਏ ਉਹਨਾਂ ਨੂੰ ਅੱਛਾ ਸਵੱਛ ਪ੍ਰਸ਼ਾਸਨ, ਇੱਕ ਅੱਛਾ ਮਾਹੌਲ, ਫੈਮਿਲੀ ਮਾਹੌਲ ਔਰ ਸਾਰਿਆਂ ਨਾਲ ਪਿਆਰ ਮੁਹੱਬਤ ਵਾਲਾ ਇਲਾਕਾ ਜੋ ਹੈ ਇਹ ਬਣੇਗਾ।
ਹੂੰ
ਇੱਥੇ ਬੁਰਾਈ ਦਾ ਨਾਸ਼ ਹੋਏਗਾ।
ਭਗਤ ਜੀ, ਇੱਥੇ ਇੱਕ ਮੇਰੇ ਕੋਲ ਕੁਝ ਡੇਟਾ ਹੈਗੇ ਨੇ ਜੋ ਕਿ ਇੱਕ ਕਿਤੇ ਨਾ ਕਿਤੇ ਇੱਕ ਸਵਾਲ ਵੀ ਜ਼ਰੂਰ ਖੜੇ ਕਰਦੇ ਨੇ, ਕਿਉਂਕਿ ਬੀਤੇ ਸਮੇਂ ਦੇ ਵਿੱਚ ਹੁਣੇ ਲੋਕ ਸਭਾ ਦੇ ਇਲੈਕਸ਼ਨਸ ਹੋ ਕੇ ਹਟੀਆਂ ਨੇ। ਇਹਨਾਂ ਇਲੈਕਸ਼ਨਸ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਆਮ ਆਦਮੀ ਪਾਰਟੀ, ਜੇ ਲੋਕਾਂ ਦਾ ਭਰੋਸੇ ਦੀ ਗੱਲ ਕਰੀਏ, ਪਹਿਲੇ ਤੌਰ ਦੇ ਉੱਤੇ ਵੈਸਟ ਹਲਕੇ ਦੀ ਗੱਲ ਕਰਾਂ ਸਿਰਫ, ਮੈਂ ਹੋਰ ਕਿਸੇ ਹਲਕੇ ਦੀ ਨਹੀਂ, ਵੈਸਟ ਦੀ ਗੱਲ ਕਰਾਂ ਤਾਂ ਪਹਿਲਾ ਭਰੋਸਾ ਜਿਹੜਾ ਲੋਕਾਂ ਨੇ ਜਿਹੜਾ ਉਹ ਕਾਂਗਰਸ ਤੇ ਜਤਾਇਆ, ਦੂਸਰੇ ਨੰਬਰ ਤੇ ਭਾਜਪਾ ਤੇ ਔਰ ਤੀਸਰੇ ਨੰਬਰ ਤੇ ਆਮ ਆਦਮੀ ਪਾਰਟੀ ਆਈ।
ਹਾਂ ਹਾਂ, ਬਿਲਕੁਲ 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 ਬਿਲਕੁਲ, ਹਾਂਜੀ,
ਇਸ ਪੂਰੇ ਸਮੀਕਰਨ ਨੂੰ ਕਿੱਦਾਂ ਦੇਖੀਏ?
ਬਿਲਕੁਲ ਠੀਕ ਹੈ,
ਕਿਉਂਕਿ ਜਦੋਂ ਲੋਕ ਸਭਾ ਚੋਣਾਂ ਸੀਗੀਆਂ, ਹਾਲਾਂਕਿ ਸ਼ੀਤਲ ਅੰਗੁਰਾਲ ਜਿਹੜੇ ਉਹ ਭਾਜਪਾ ਸ਼ਾਮਿਲ ਹੋ ਗਏ ਸੀਗੇ, ਪਰ ਆਮ ਆਦਮੀ ਪਾਰਟੀ ਵੱਲੋਂ ਤੁਹਾਡੇ ਵੱਲੋਂ ਕਾਫੀ ਜ਼ਿਆਦਾ ਇੱਥੇ ਮੈਂ ਦੇਖਿਆ ਸੀ ਪ੍ਰਚਾਰ ਵੀ ਕੀਤਾ ਜਾ ਰਿਹਾ ਸੀਗਾ, ਤੁਸੀਂ ਆਪ ਡੋਰ ਟੂ ਡੋਰ ਜਾ ਕੇ ਵੀ ਲੋਕਾਂ ਦੇ ਨਾਲ ਵਿਚਰ ਰਹੇ ਸੀਗੇ, ਪਰ ਫਿਰ ਵੀ ਉਸ ਦਾ ਅਸਰ ਜਿਹੜਾ ਖਾਸ ਕਰ ਲੋਕਾਂ ਦੇ ਉੱਤੇ ਨਹੀਂ ਪਿਆ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ।
ਹਾਂਜੀ, ਬਿਲਕੁਲ ਬਿਲਕੁਲ। ਜੋ ਲੋਕ ਸਭਾ ਦੇ ਇਲੈਕਸ਼ਨ ਹੁੰਦੇ ਨੇ, ਲੋਕ ਸਭਾ ਔਰ ਵਿਧਾਨ ਸਭਾ ਦੇ ਇੱਕ ਅਲੱਗ-ਅਲੱਗ ਇਲੈਕਸ਼ਨ, ਅਲੱਗ-ਅਲੱਗ ਸਿਨੈਰੀਓ, ਅਲੱਗ-ਅਲੱਗ ਸੋਚ ਹੁੰਦੀ ਹੈ।
ਹੂੰ ਹੂੰ ਹੂੰ
ਲੋਕ ਸਭਾ ਦਾ ਇਲੈਕਸ਼ਨ ਹੁੰਦਾ ਹੈ ਕੇਂਦਰ 'ਚ ਸਰਕਾਰ ਬਣਾਉਣ ਵਾਸਤੇ ਔਰ ਵਿਧਾਨ ਸਭਾ ਦਾ ਇਲੈਕਸ਼ਨ ਹੁੰਦਾ ਹੈ Punjab ਦੀ ਸਰਕਾਰ ਦੇ ਨਾਲ ਖੜੇ ਹੋਣ ਵਾਸਤੇ ਜਾਂ Punjab ਦੀ ਸਟੇਟ ਦੀ ਸਰਕਾਰ ਬਣਾਉਣ ਵਾਸਤੇ।
ਹੂੰ ਹੂੰ ਹੂੰ
ਤੁਹਾਡੇ ਸਾਹਮਣੇ ਇੱਕ ਜਿੰਦਾ ਜਾਗਦਾ ਮਿਸਾਲ ਹੈਗੀ ਏ ਕਿ ਮੁੱਖ ਮੰਤਰੀ, ਪੂਰਵ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਜਿਹੜੇ ਕਿ ਆਪਣੇ ਐਜ਼ ਏ ਸੀਐਮ ਦੋ ਹਲਕਿਆਂ 'ਚ ਇਲੈਕਸ਼ਨ ਲੜੇ ਐਜ਼ ਏ ਵਿਧਾਇਕ, ਔਰ ਮੰਨੋ ਜਰਾ ਪੂਰਾ ਤੁਹਾਨੂੰ ਵੀ ਪਤਾ ਇਸ ਗੱਲ ਦਾ ਕਿ ਇੱਕ ਹਲਕੇ 'ਚ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ।
ਹੂੰ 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 ਜਬ ਬਿਲਕੁਲ। ਹੂੰ
ਇਲੈਕਸ਼ਨ ਦੇ ਵਿੱਚ ਅਗਰ ਸਭ ਤੋਂ ਜ਼ਿਆਦਾ ਨਮੋਸ਼ੀ ਹੁੰਦੀ ਹੈ ਨਾ ਕਿਸੇ ਆਦਮੀ ਦੀ, ਲੀਡਰ ਦੀ, ਉਹ ਹੁੰਦੀ ਜਦੋਂ ਉਹਦੀ ਜ਼ਮਾਨਤ ਜ਼ਬਤ ਹੁੰਦੀ ਹੈ।
ਹੂੰ ਹੂੰ ਜ਼ਬਤ ਹੋ ਜਾਂਦੀ।
ਜਿਸ ਇਨਸਾਨ ਦੀ ਅਈਏ 2 ਸਾਲ ਪਹਿਲੇ ਜ਼ਮਾਨਤ ਜ਼ਬਤ ਹੋਈ ਹੋਵੇ ਐਜ਼ ਏ ਸੀਐਮ, ਅੱਜ ਇੱਥੇ ਜਲੰਧਰ ਆ ਕੇ ਉਹ ਆਦਮੀ ਜਿਹੜਾ ਹੈਗਾ ਮੈਂਬਰ ਪਾਰਲੀਮੈਂਟ ਬਣ ਗਿਆ।
ਹੂੰ ਹੂੰ ਹੂੰ
ਇੱਥੋਂ ਸਾਫ਼ ਜਾ ਰਿਹਾ ਹੈ ਕਿ ਵਿਧਾਨ ਸਭਾ ਦਾ ਇਲੈਕਸ਼ਨ ਔਰ ਲੋਕ ਸਭਾ ਦਾ ਇਲੈਕਸ਼ਨ ਅਸੀਂ ਆਪਸ ਵਿੱਚ ਕੰਪੇਅਰ ਨਹੀਂ ਕਰ ਸਕਦੇ ਗੇ।
ਹੂੰ
ਔਰ ਇਸੇ ਤਰ੍ਹਾਂ ਹੁਣ ਜੋ ਵਿਧਾਨ ਸਭਾ ਦਾ ਇਲੈਕਸ਼ਨ ਹੋਏਗਾ, ਇਹਦੇ ਵਿੱਚ ਰਿਜ਼ਲਟ ਨੇ ਇਹਦੇ ਅੱਛੇ ਆਣਗੇ ਔਰ ਕਿਤੇ ਕਾਂਗਰਸ ਦੀ ਜਾਂ ਦੂਜੀਆਂ ਪਾਰਟੀਆਂ ਦੀ ਜ਼ਮਾਨਤ ਜ਼ਬਤ ਨਾ ਹੋ ਜਾਏ, ਜਿਹੜੇ ਆਪਣੇ ਆਪ ਨੂੰ ਸਮਝਦੇ ਪਏ ਨੇ ਕਿ ਸਾਨੂੰ ਵੋਟਾਂ ਬਹੁਤ ਪਈਆਂ ਲੋਕ ਸਭਾ 'ਚ, ਉਹ that is not a right parameter. So Vidhan Sabha election ਦੇ ਵਿੱਚ ਜਨਤਾ ਵੋਟ ਉਸ ਨੂੰ ਪਾਉਂਦੀ ਹੈ ਜਿਸ ਦੀ ਸਰਕਾਰ ਹੁੰਦੀ ਹੈ, ਜਾਂ ਸਰਕਾਰ ਬਣਾਉਣ ਵਾਸਤੇ ਜਿਹਦੀ ਸਰਕਾਰ ਬਣਦੀ ਹੋਏ ਉਹਨੂੰ ਵੋਟ ਪਾਉਂਦੀ ਹੈ, ਜਾਂ ਜਿਹਦੀ ਮੌਜੂਦਾ ਸਰਕਾਰ ਹੋਏ ਉਹਨੂੰ ਵੋਟ ਪਾਉਂਦੀ ਹੈ, ਕਿਉਂਕਿ ਉਹਨਾਂ ਨੇ ਆਉਣ ਵਾਲੇ ਸਮੇਂ 'ਚ ਆਪਣੇ ਕੰਮ ਕੇਵਲ ਤਾਂ ਕੇਵਲ ਅਗਰ ਕੋਈ ਕਰਾ ਸਕਦਾ ਹੈ ਤੇ ਮੌਜੂਦਾ ਸਰਕਾਰ ਦਾ ਵਿਧਾਇਕ ਐਮਐਲਏ ਹੀ ਕਰਾ ਸਕਦਾ ਹੈ। ਇਹ ਜਨਤਾ ਭਲੀ ਭਾਂਤੀ ਜਾਣਦੀ ਹੈ ਔਰ ਉਹਨਾਂ ਨੇ ਤੈਅ ਕਰ ਲਿਆ ਕਿ ਅਸੀਂ ਇਹ ਜੋ ਵੋਟ ਨੇ ਕੀ ਪਾਉਣਾ ਹੈ, ਉਹ ਮੌਜੂਦਾ ਸਰਕਾਰ ਦੀ ਫੇਵਰ 'ਚ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪਾਉਣਾ ਹੈ। ਔਰ ਮੈਨੂੰ ਪੂਰਾ ਯਕੀਨ ਹੈ, ਜਨਤਾ 'ਚ ਜੋ ਮੈਨੂੰ ਵੇਵਸ ਆ ਰਹੀਆਂ ਹੈਗੀਆਂ, they are very much interested for the ਮੌਜੂਦਾ ਸਰਕਾਰ ਵੋਟ ਪਾਉਣਗੇ।
ਭਗਤ ਜੀ, ਕਿਉਂਕਿ ਜਦੋਂ ਮੈਂ ਇਹ ਜ਼ਿਕਰ ਇਸ ਕਰਕੇ ਵੀ ਕੀਤਾ ਸੀ ਕਿਉਂਕਿ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਸ ਵਕਤ ਮੁੱਖ ਮੰਤਰੀ ਭਗਵੰਤ ਮਾਨ ਵੀ ਲਗਾਤਾਰ ਜਲੰਧਰ ਆਏ। ਉਹਨਾਂ ਨੇ ਵੀ ਜਲੰਧਰ ਆ ਕੇ ਜਿਹੜਾ ਹੈ, ਖਾਸ ਕਰ ਜੋ ਪ੍ਰਚਾਰ ਦੀ ਇੱਕ ਕਹਿ ਲਈਏ ਪਾਲਿਸੀ ਬਣਾਈ ਗਈ ਸੀ, ਉਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਇਹ ਗੱਲ ਕਹੀ ਗਈ ਸੀ ਕਿ ਜੇ ਕੰਮ ਕੀਤੇ ਨੇ, ਉਹਨਾਂ ਕੰਮਾਂ ਦੇ ਬਿਹਾਫ ਤੇ ਹੀ ਵੋਟ ਜਿਹੜੀ ਹੈ ਉਹ ਮੰਗੀ ਜਾਏਗੀ। ਪਰ ਜਿਸ ਤਰੀਕੇ ਨਾਲ ਤੁਸੀਂ ਵੀ ਜ਼ਿਕਰ ਕੀਤਾ, ਬੀਤੇ 2 ਸਾਲ ਜਿਹੜਾ ਹੈ ਜਲੰਧਰ ਵੈਸਟ ਹਲਕੇ ਦੇ ਵਿੱਚ ਕੰਮ ਨਹੀਂ ਹੋ ਪਾਏ। ਕਾਰਨ ਕੁਝ ਵੀ ਹੋਵੇ, ਫਿਰ ਭਾਵੇਂ ਸ਼ੀਤਲ ਅੰਗੁਰਾਲ ਜੀ ਦੋਸ਼ ਲਗਾਉਣ ਜਾਂ ਫਿਰ ਉਹਨਾਂ ਨੇ ਕੰਮ ਨਹੀਂ ਕੀਤੇ, ਜਿਹਦਾ ਤੁਸੀਂ ਜ਼ਿਕਰ ਕੀਤਾ, ਕੰਮ ਨਹੀਂ ਹੋ ਪਾਇਆ। ਆਮ ਆਦਮੀ ਪਾਰਟੀ ਤੋਂ ਲੱਗਦਾ ਕਿਤੇ ਨਾ ਕਿਤੇ ਭਰੋਸਾ ਜਲੰਧਰ ਵੈਸਟ ਦੇ ਹਲਕੇ ਦੇ ਲੋਕਾਂ ਦਾ ਉੱਠਿਆ ਹੋਏਗਾ, ਕਿਉਂਕਿ ਹੁਣ ਵੀ ਮੁੱਖ ਮੰਤਰੀ ਭਗਵੰਤ ਮਾਨ ਇਹੀ ਕਹਿ ਰਹੇ ਨੇ ਕਿ ਉਹ ਸਿਰਫ ਕੰਮ ਦੀ ਹੀ ਜਿਹੜੀ ਹੈ ਇੱਥੇ ਸਿਆਸਤ ਹੋਏਗੀ, ਕੰਮ ਦੇ ਹੀ ਉੱਤੇ ਵੋਟ ਮੰਗੀ ਜਾਏਗੀ।
ਅਗਰ ਕੰਮਾਂ ਦਾ ਤੁਸੀਂ ਬਾਰੇ ਚਰਚਾ ਕਰੋ, ਤੁਹਾਡੇ ਸਾਹਮਣੇ ਹੈ, ਕਿਉਂਕਿ ਕੋਈ ਦੱਸਣ ਦੀ ਲੋੜ ਨਹੀਂ, ਸਭ ਨੂੰ ਜਾਣਕਾਰੀ ਹੈ ਕਿ ਤੁਸੀਂ ਵੀ ਜਾਣਦੇ ਹੋ ਕਿ Punjab ਦੀ ਜਨਤਾ ਦੇ 90% ਜਿਹੜੀ ਪੋਪੂਲੇਸ਼ਨ ਹੈਗੀ ਹੈ, ਉਹਨਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਜਿਹੜੇ ਕਿ ਪਹਿਲਾਂ ਕਿਸੇ ਦਾ 2000, 2500, 3000 ਬਿੱਲ ਆਉਂਦਾ ਸੀ। ਇਹ ਇੱਕ ਬਹੁਤ ਵੱਡੀ ਲੋਕਾਂ ਨੂੰ, ਜਨਤਾ ਨੂੰ ਇੱਕ ਸਹੂਲਤ ਹੈਗੀ ਹੈ, ਕਿਉਂਕਿ ਸਰਕਾਰ ਦਾ ਕੰਮ ਜਿਹਨਾਂ ਕੋਲ ਪੈਸੇ ਹੈਗੇ ਨੇ ਉਹਨਾਂ ਕੋਲ ਕਲੈਕਟ ਕਰਨਾ ਰੈਵਨਿਊ, ਔਰ ਜਿਨ੍ਹਾਂ ਕੋਲ ਲੋੜ ਹੈਗੀ ਉਹਨਾਂ ਨੂੰ ਦੇਣਾ, ਉਹਨਾਂ ਦੀ ਸਪੋਰਟ ਕਰਨਾ, ਕਿਸੇ ਨਾ ਕਿਸੇ ਸ਼ੇਪ 'ਚ ਸਬਸਿਡੀ ਦੇਣਾ, ਉਹ ਉਹਨਾਂ ਨੇ ਬਿਜਲੀ ਦੇ ਰੂਪ 'ਚ ਦੇ ਰਹੇ ਨੇ। ਉਹਦੇ ਨਾਲ ਨਾਲ ਤੁਸੀਂ ਜਾਣਦੇ ਹੋ ਕਿ ਇਹਨਾਂ 2 ਸਾਲਾਂ ਦੇ ਵਿੱਚ ਸਕੂਲ ਆਫ ਐਮੀਨੈਂਸ ਜਿਹੜੇ ਸਕੂਲ ਬਣੇ ਨੇ, ਉਹਨਾਂ ਦੀਆਂ ਬਿਲਡਿੰਗਾਂ ਦਾ ਸਟੈਂਡਰਡ ਉੱਚਾ ਕੀਤਾ ਹੈਗਾ, ਬਾਥਰੂਮ, ਅੱਛੇ ਰੂਮਸ ਔਰ ਲੈਬ ਬਣਾ ਕੇ ਸਕੂਲਾਂ ਦਾ ਸਟੈਂਡਰਡ ਉੱਪਰ ਕੀਤਾ ਹੈ, ਕਿਉਂਕਿ ਐਜੂਕੇਸ਼ਨ ਇੱਕ ਐਸੀ ਚੀਜ਼ ਹੈ ਜਿਹਦੇ ਨਾਲ ਸਾਡਾ ਜੋ ਭਵਿੱਖ ਜੁੜਿਆ ਹੈ। ਅਗਰ ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ ਤੇ ਸਾਡਾ ਭਵਿੱਖ ਅੱਛਾ ਹੋਏਗਾ, ਸੁਰੱਖਿਅਤ ਹੋਏਗਾ। ਉਹਦੇ ਨਾਲ ਨਾਲ ਤੁਸੀਂ ਸਾਰੇ ਜਾਣਦੇ ਹੋ ਕਿ ਹੈਲਥ ਕਿਸੇ ਵੀ ਸਮਾਜ ਦੀ ਅੱਛੀ ਸਿਹਤ ਹੋਏਗੀ ਤੇ ਉਹ ਅੱਛਾ ਸਮਾਜ ਹੋਏਗਾ। ਔਰ ਦੇਖੋ ਕਿ ਇਹਨਾਂ ਨੇ ਮੁਹੱਲਾ ਕਲੀਨਿਕ ਲਗਾ ਕੇ ਤੁਸੀਂ ਦੇਖਿਆ ਹੈਗਾ ਕਿ ਉੱਥੇ ਫ੍ਰੀ ਦਵਾਈ ਮਿਲਦੀ ਹੈ, ਫ੍ਰੀ ਲੈਬ ਟੈਸਟ ਹੁੰਦੇ ਨੇ। ਇਹ ਬੜੀ ਵੱਡੀ, ਕਿਉਂਕਿ ਗਰੀਬ ਆਦਮੀ ਨੂੰ ਇਹੋ ਚਾਹੀਦਾ, ਅਗਰ ਕਿਤੇ ਬਾਈ ਚਾਂਸ ਬਿਮਾਰ ਹੋਣਾ ਤਾਂ ਉਹਨਾਂ ਨੂੰ ਪ੍ਰਾਈਵੇਟ ਹਸਪਤਾਲ ਬਹੁਤ ਮਹਿੰਗੇ ਨੇ। ਅੱਜ ਕੱਲ੍ਹ ਕੋਈ ਵੀ ਈਵਨ ਅਮੀਰ ਆਦਮੀ ਵੀ ਪ੍ਰਾਈਵੇਟ ਹਸਪਤਾਲਾਂ ਦਾ ਇਲਾਜ ਨਹੀਂ ਕਰਾ ਸਕਦਾ।
ਭਗਤ ਜੀ, ਇੱਥੇ ਦੂਸਰੀਆਂ ਪਾਰਟੀਆਂ ਇਹ ਦੋਸ਼ ਲਾਉਂਦੀਆਂ ਨੇ, ਇਹ ਇਲਜ਼ਾਮ ਲਾਉਂਦੀਆਂ, ਕਹਿੰਦੇ ਕਿ ਇਹ ਡਿਸਪੈਂਸਰੀਆਂ ਤਾਂ ਪਹਿਲਾਂ ਹੀ ਮੌਜੂਦ ਸੀਗੀਆਂ। ਹੁਣ ਵੀ ਕਹਿੰਦੇ ਕਿ ਆਮ ਆਦਮੀ ਕਲੀਨਿਕ 'ਚ ਜਾਓ, ਸਿੱਧੇ ਤੌਰ ਤੇ ਵਿਰੋਧੀ ਇਹ ਗੱਲ ਕਹਿ ਰਹੇ ਨੇ, ਕਹਿੰਦੇ ਆਮ ਆਦਮੀ ਕਲੀਨਿਕ 'ਚ ਜਾਓ, ਦਵਾਈਆਂ ਬਹੁਤ ਸਾਰੀਆਂ ਘੱਟ ਮਿਲਦੀਆਂ ਨੇ, ਮਿਲਦੀਆਂ ਤਾਂ ਕੁਝ ਥਾਵਾਂ ਤੇ ਮਿਲਦੀਆਂ ਹੀ ਨਹੀਂ, ਜੇ ਮਿਲਦੀਆਂ ਵੀ ਨੇ ਤਾਂ ਸਿਰਫ ਪੈਰਾਸੀਟਾਮੋਲ ਦੀਆਂ ਗੋਲੀਆਂ। ਇਹੋ ਜਿਹੇ ਇਲਜ਼ਾਮ ਜਿਹੜੇ ਨੇ ਉਹ ਵਿਰੋਧੀ ਲਾਉਂਦੇ ਨੇ।
ਦੇਖੋ, ਉਹੀ ਗੱਲ ਤੁਹਾਡੀ ਕਿਹਾ, ਵਿਰੋਧੀ ਲਾਉਂਦੇ ਨੇ। ਵਿਰੋਧੀਆਂ ਦਾ ਕੰਮ ਹੁੰਦਾ ਜੀ ਜੋ ਮਰਜ਼ੀ ਕਰ ਲਓ, ਉਹਨਾਂ ਨੇ ਨਿੰਦਿਆ ਕਰਨੀ ਹੈ, ਉਹਨੇ ਉਹ 'ਚ ਨੁਕਸ ਕੱਢਣੇ ਨੇ। ਨੁਕਸ ਕੱਢਣੇ ਹੋਣ ਤੁਸੀਂ ਜਿਹਦੇ 'ਚ ਮਰਜ਼ੀ ਕੱਢ ਲਓ, ਠੀਕ ਹੈ ਨਾ? ਕੋਈ ਬੰਦਾ ਸੋਨੇ ਦਾ ਉਹ 'ਚ ਵੀ ਨੁਕਸ ਕੱਢੇ ਜਾ ਸਕਦੇ ਨੇ। ਨੁਕਸ ਕੱਢਣਾ, ਵਿਰੋਧ ਕਰਨਾ, ਵਿਰੋਧ ਵਾਸਤੇ ਕੋਈ ਅੱਛੀ ਗੱਲ ਨਹੀਂ। ਕੋਈ ਅੱਛੀ ਸੋਚ ਲੈ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਹੈਗਾ। ਅਸੀਂ ਖੁਦ, ਮੈਂ ਕਈ ਵਾਰੀ ਵਿਜ਼ਿਟ ਕੀਤਾ ਹੈਗਾ ਮੁਹੱਲਾ ਕਲੀਨਿਕ ਦੇ ਉੱਪਰ, ਉੱਥੇ ਦਵਾਈਆਂ ਦੀ ਕੋਈ ਸ਼ਾਰਟੇਜ ਨਹੀਂ ਹੈਗੀ। ਜਿਹੜਾ ਜਾਂਦਾ ਉਹਦਾ ਫ੍ਰੀ ਟੈਸਟ ਹੁੰਦਾ ਹੈਗਾ ਔਰ ਇਹ ਬੜੀ ਵੱਡੀ ਸਹੂਲਤ ਹੈਗੀ ਹੈ। ਦਵਾਈਆਂ ਸਾਰੀਆਂ ਮਿਲਦੀਆਂ। ਦੇਖੋ, ਆਮ ਤੌਰ ਤੇ ਲੋਕੀ ਜਾਂਦੇ ਨੇ ਮੁਹੱਲਾ ਕਲੀਨਿਕ 'ਚ, ਤੁਹਾਨੂੰ ਬੁਖਾਰ ਹੈਗਾ, ਤੁਹਾਨੂੰ ਕੋਲਡ ਹੈਗਾ ਤੇ ਨਾਰਮਲ ਜਿਹੜਾ ਹੈਗਾ ਉਹ ਜਾਂਦਾ ਹੈਗਾ, ਤੇ ਉਹਦੇ ਵਾਸਤੇ ਦਵਾਈਆਂ ਸਾਰੀਆਂ ਮਿਲਦੀਆਂ ਹੈਗੀਆਂ ਔਰ ਅਸੀਂ ਕੋਈ ਪ੍ਰੋਬਲਮ ਨਹੀਂ ਹੈਗੀ ਕਿ ਦਵਾਈਆਂ ਨਹੀਂ ਮਿਲਦੀਆਂ ਕਹਿ ਦੇਣਾ। ਔਰ ਬੜਾ ਅੱਛਾ ਹੈ। ਦੇਖੋ, ਪ੍ਰਾਈਵੇਟ ਹਸਪਤਾਲਾਂ ਵਾਂਗਰ ਉੱਥੇ ਜਾ ਕੇ ਏਸੀ ਲੱਗੇ ਨੇ, ਬੈਠਣ ਨੂੰ ਅੱਛਾ ਮਾਹੌਲ ਹੈਗਾ, ਪੀਣ ਨੂੰ ਪਾਣੀ ਹੈਗਾ, ਸਵੱਛ ਪਾਣੀ ਮਿਲਦਾ ਹੈਗਾ। ਸੋ ਬਹੁਤ ਅੱਛਾ ਐਟਮੋਸਫੇਅਰ, ਪ੍ਰਾਈਵੇਟ ਹਸਪਤਾਲਾਂ ਨਾਲੋਂ ਵਧੀਆ ਉਹਨਾਂ ਦਾ ਅਰੇਂਜਮੈਂਟ ਹੈਗਾ। ਇਹ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਬਹੁਤ ਵੱਡੀ ਇੱਕ ਸਹੂਲਤ ਹੈਗੀ ਹੈ। ਸਾਨੂੰ ਦੇਖੋ ਮੰਨਣਾ ਚਾਹੀਦਾ ਹੈ, ਕਿਸੇ ਨੂੰ ਐਵੇਂ ਨੁਕਸ ਨਹੀਂ ਕੱਢਣੇ ਚਾਹੀਦੇ। ਉਹਦੇ ਨਾਲ ਨਾਲ ਦੇਖੋ, ਮੁਹੱਲਾ ਕਲੀਨਿਕ ਦਵਾਈ ਦੇ ਰਹੀ ਹੈਗੀ। ਉਹਦੇ ਬਾਅਦ ਬੱਸਾਂ ਮਹਿਲਾਵਾਂ ਨੂੰ ਫ੍ਰੀ ਬੱਸਾਂ, ਜਿੱਥੇ ਮਰਜ਼ੀ ਜਾਓ, ਇਹ ਬੜੀ ਵੱਡੀ ਸਹੂਲਤ ਹੈਗੀ ਹੈ। ਤੇ ਉਹਦੇ ਬਾਅਦ ਅੱਗੋਂ 43,000 ਨੌਕਰੀਆਂ। ਦੇਖੋ, ਵਿਰੋਧੀ ਨੂੰ ਮੈਂ ਪੁੱਛਣਾ ਚਾਹੁੰਦਾ ਹੈਗਾ ਕਿ 43,000 ਨੌਕਰੀਆਂ ਔਨ ਰਿਕਾਰਡ ਹੈਗੀਆਂ। It is not a small quantity. Number of 43,000 ਬੜਾ ਵੱਡਾ ਨੰਬਰ ਹੈਗਾ ਤੇ ਉਹ ਸਾਰੇ ਪਰਿਵਾਰ 'ਚ ਨੌਕਰੀ ਮਿਲਣਾ ਔਰ ਉਹਦੇ ਨਾਲ ਹੋਰ ਇੰਪੋਰਟੈਂਟ ਕਿ ਬਿਨਾਂ ਕੋਈ ਪੈਸਾ ਦਿੱਤਿਆਂ, ਵਿਦਆਊਟ ਕਰਪਸ਼ਨ ਮਿਲਣਾ, ਇਹ ਸੋਨੇ ਤੇ ਸੁਹਾਗਾ ਹੋ ਗਿਆ। ਉਹਦੇ ਨਾਲ ਨਾਲ ਤੁਸੀਂ ਸਾਰੇ ਜਾਣਦੇ ਹੋ ਕਿ ਮੈਨੂੰ ਬੜੀ ਖੁਸ਼ੀ ਹੈਗੀ ਕਿ ਮੈਂ ਉਸ ਮੁੱਖ ਮੰਤਰੀ ਦੇ ਨਾਲ ਕੰਮ ਕਰ ਰਿਹਾ, ਉਹਦਾ ਸਹਿਯੋਗੀ ਹੈਗਾ ਕਿ ਜਿਹੜੇ ਮੁੱਖ ਮੰਤਰੀ ਦੇ ਉੱਪਰ ਅੱਜ ਤੱਕ ਕੋਈ ਵਿਰੋਧੀ ਵੀ ਕਰਪਸ਼ਨ ਦਾ 1 ਰੁਪਏ ਦਾ ਇਲਜ਼ਾਮ ਵੀ ਨਹੀਂ ਲਗਾ ਸਕੇ। ਇਹ ਕੋਈ ਛੋਟੀ ਗੱਲ ਨਹੀਂ ਹੈਗੀ, ਬੜੀ ਵੱਡੀ ਅਚੀਵਮੈਂਟ ਹੈਗੀ ਹੈ। ਬਾਕੀ ਵਿਰੋਧੀਆਂ ਨੂੰ ਇਹ ਮਨਜ਼ੂਰ ਨਹੀਂ ਹੈਗਾ ਕਿ 92 ਐਮਐਲਏ ਬਣ ਕੇ ਆ ਗਏ ਨੇ ਇੱਕ ਫਸਟ ਟਾਈਮ, ਉਹਨਾਂ ਨੂੰ ਡਾਈਜੈਸਟ ਨਹੀਂ ਹੋ ਰਹੇ। This is the problem. ਤੇ ਉਸ ਕਰਕੇ ਨੁਕਤਾਚੀਨੀ ਕਰੀ ਜਾਂਦੇ, ਕਰੀ ਜਾਣ। ਕਹਿੰਦੇ ਨੇ ਸਾਡਾ ਕੰਮ ਹੈ ਕੰਮ ਕਰਨਾ ਔਰ ਮਾਨ ਸਾਹਿਬ ਕਰੀ ਜਾ ਰਹੇ ਨੇ। ਔਰ ਉਹਨਾਂ ਕੱਲ੍ਹ ਪਰਸੋਂ ਵੀ ਕਿਹਾ ਹੈਗਾ, ਇਹ ਬੜਾ ਅੱਛਾ ਸਟੈਪ ਲਿਆ ਉਹਨਾਂ ਨੇ। ਦੇਖੋ, ਇੱਕ ਤਾਂ ਉਹਨਾਂ ਨੇ ਕਿਹਾ ਕਿ 1076 ਨੰਬਰ ਦਿੱਤਾ ਉਹਨਾਂ ਨੇ ਕਿ ਸਰਕਾਰ ਆਪਕੇ ਦੁਆਰ, ਕਿ ਤੁਸੀਂ ਉਹਨਾਂ ਨੂੰ ਫੋਨ ਕਰੋ, ਤੁਹਾਡੇ ਕੋਲ ਸ਼ਾਮ ਦੇ ਵੇਲੇ ਜਦੋਂ ਤੁਸੀਂ ਨੌਕਰੀ ਛੁੱਟੀ ਕਰਕੇ ਆਓਗੇ ਤੁਹਾਡੇ ਕੋਲ ਆਉਣਗੇ। ਕੋਈ ਵੀ ਸਰਕਾਰੀ ਕੰਮ ਹੋਏਗਾ ਤੁਹਾਡਾ ਟਾਈਮ ਬਾਉਂਡ ਹੋਏਗਾ। ਸੋ ਕੋਈ ਵੀ ਤੁਸੀਂ ਸ਼ੁਰੂਆਤ ਕਰਦੇ ਹੋ, ਉਹਨੂੰ ਥੋੜ੍ਹਾ ਸਮਾਂ ਲੱਗਦਾ ਹੈ। ਸੋ ਉਹਨਾਂ ਦੀ ਸੋਚ ਔਰ ਉਹਨਾਂ ਦਾ ਜੋ ਦ੍ਰਿੜ ਨਿਸ਼ਚੈ ਹੈਗਾ, ਉਹ ਲੋਕਾਂ ਦੀ ਸੇਵਾ ਕਰਨਾ ਹੈ। ਨਾਲ ਹੀ ਉਹਨਾਂ ਕੱਲ੍ਹ ਆਰਡਰ ਕੀਤੇ ਨੇ ਡੀਸੀ ਸਾਹਿਬਾਨ ਨੂੰ ਕਿ ਜੋ ਵੀ ਅਗਰ ਕੋਈ ਬੁਰਾਈ ਹੁੰਦੀ ਹੈ, ਅਗਰ ਕੋਈ ਕਰਪਸ਼ਨ ਹੁੰਦੀ ਹੈ ਤੁਹਾਡੇ ਇਲਾਕੇ ਦੇ ਵਿੱਚ, ਡਿਸਟ੍ਰਿਕਟ ਦੇ ਵਿੱਚ, ਤੇ ਡੀਸੀ will be responsible. ਉਹਦੇ ਨਾਲ ਨਾਲ ਜਿਹੜਾ ਕ੍ਰਾਈਮ ਹੋਏਗਾ, ਐਸਐਸਪੀ will be responsible. ਉਹਨਾਂ ਫਿਕਸ ਕਰਤਾ, ਉਹਨਾਂ ਕਿਹਾ ਕਿ ਅਗਰ ਐਸਾ ਹੋਇਆ ਤੇ ਉਹਨਾਂ ਉੱਪਰ ਕਾਰਵਾਈ ਵੀ ਕੀਤੀ ਜਾਏਗੀ। ਇਸ ਨਾਲ ਆਮ ਜਨਤਾ ਨੂੰ ਬਹੁਤ ਵੱਡੀ ਰਿਲੀਫ ਮਿਲਣ ਜਾ ਰਹੀ ਹੈਗੀ ਹੈ। ਕੋਈ ਵੀ ਕੰਮ ਕਰੋ, ਉਹਨੂੰ ਸਮਾਂ ਤਾਂ ਲੱਗਦਾ ਹੈਗਾ।
ਭਗਤ ਜੀ, ਤੁਹਾਡਾ ਲੰਬਾ ਸਮਾਂ ਆਮ ਆਦਮੀ ਪਾਰਟੀ ਤੋਂ ਪਹਿਲਾਂ ਭਾਜਪਾ ਦੇ ਵਿੱਚ ਸੀਗਾ ਔਰ ਅੱਜ ਭਾਜਪਾ ਤੁਹਾਡਾ ਸਭ ਤੋਂ ਵੱਡਾ ਵਿਰੋਧੀ ਹੈਗਾ। ਕਿੱਦਾਂ ਦੇਖਦੇ ਹੋ, ਕਿਉਂਕਿ ਤੁਸੀਂ ਕਾਫੀ ਲੰਬਾ ਸਮਾਂ ਉੱਥੇ ਵੀ ਸੇਵਾ ਕੀਤੀ ਹੈ ਔਰ ਹੁਣ ਤੁਸੀਂ ਆਮ ਆਦਮੀ ਪਾਰਟੀ 'ਚ ਸੇਵਾ ਕਰ ਰਹੇ ਹੋ, ਫਰਕ ਕੀ ਦੇਖਦੇ ਹੋ, ਕਿਸ ਤਰੀਕੇ ਦੇ ਨਾਲ ਤੁਹਾਡਾ ਜਿਹੜਾ ਹੈ ਕਹਿ ਸਕਦੇ ਆ ਕਿ ਹੁਣ ਇੱਕ ਕਿਉਂਕਿ ਦੇਖੋ, ਐਟ the and ਜਦੋਂ ਕੋਈ ਵੀ ਪੋਲੀਟੀਸ਼ੀਅਨ ਅਗਰ ਪਾਰਟੀ ਚੇਂਜ ਕਰਦਾ ਹੈ ਤਾਂ ਇੱਕ ਸਮੀਕਰਨ ਜ਼ਰੂਰ ਕਰਦਾ ਹੈ ਕਿ ਕੀ ਉੱਥੇ ਗਲਤ ਸੀਗਾ, ਕੀ ਇੱਥੇ ਸਹੀ ਹੈ, ਜਾਂ ਕੀ ਇੱਥੇ ਗਲਤ ਹੈ, ਕੀ ਉੱਥੇ ਸਹੀ ਸੀ।
ਦੇਖੋ ਕਿ ਮੈਂ ਲੰਬਾ ਸਮਾਂ ਬੀਜੇਪੀ 'ਚ ਕੰਮ ਕੀਤਾ, ਮੇਰੇ ਪਿਤਾ ਜੀ ਬੀਜੇਪੀ 'ਚ ਕੰਮ ਕਰਦੇ ਆਏ ਨੇ ਔਰ ਮੈਂ ਵੀ ਉੱਥੇ ਲੰਬਾ ਸਮਾਂ ਕੀਤਾ, ਪਰ ਉੱਥੇ ਦੇਖਿਆ ਕਿ ਜਿਹੜਾ ਹੈਗਾ, ਜਦੋਂ ਦੇਖਿਆ ਕਿ ਮੈਂ ਹੁਣ ਉਸ ਪਾਰਟੀ ਬਾਰੇ ਕੁਝ ਕਹਿਣਾ ਇਸ ਕਰਕੇ ਨਹੀਂ ਚਾਹੁੰਦਾ ਹੈਗਾ ਕਿਉਂਕਿ no, I am not part of that party. ਇਸ ਕਰਕੇ ਮੈਂ ਉਹ ਪਾਰਟੀ ਛੱਡ ਕੇ, ਇੱਕ ਡੈਮੋਕ੍ਰੇਸੀ ਦਾ ਰਾਈਟ ਹੈਗਾ ਟੂ ਐਵਰੀਬਾਡੀ ਕਿ ਤੁਸੀਂ ਆਪਣਾ ਫੈਸਲਾ ਆਪ ਕੋਈ ਵੀ ਲੈ ਸਕਦੇ ਹੈਗੇ ਹੋ। ਮੈਂ ਆਪਣਾ ਫੈਸਲਾ ਲੈਂਦੇ ਹੋਏ, ਲੋਕਤੰਤਰ ਦਾ ਰਾਈਟ ਯੂਜ਼ ਕਰਦੇ ਹੋਏ ਮੈਂ ਫੈਸਲਾ ਲਿਆ ਕਿ ਮੈਂ ਆਮ ਆਦਮੀ ਪਾਰਟੀ ਜੁਆਇਨ ਕਰਨੀ ਹੈ, ਕਿਉਂਕਿ ਇਹਦੇ ਵਿੱਚ ਆਮ ਲੋਕਾਂ ਦਾ ਜੋ ਹੈ ਅੱਛਾ ਕੰਮ ਹੋ ਰਹੇ ਨੇ। ਨਾਲ 92 ਵਿਧਾਇਕ, 92 ਐਮਐਲਏ, ਮਤਲਬ ਕਿ ਸਾਰਾ Punjab ਹੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਤੀਆਂ। ਤੁਸੀਂ ਪੱਤਰਕਾਰ ਹੈਗੇ ਹੋ, ਤੁਸੀਂ ਵੀ ਐਜ਼ ਏ ਲੇਮੈਨ ਮਹਿਸੂਸ ਕਰੋਗੇ ਕਿ ਜਦੋਂ ਸਾਰਾ Punjab ਹੀ ਆਮ ਆਦਮੀ ਪਾਰਟੀ ਚਲਾ ਗਿਆ ਹੈਗਾ ਤੇ ਉਹੀ ਪਾਰਟੀ ਹੈਗੀ, ਤਾਂ ਮਤਲਬ ਲੋਕਾਂ ਨੇ ਕੁਛ ਨਾ ਕੁਛ ਦੇਖਿਆ ਹੋਏਗਾ। ਤੇ ਮੈਂ ਵੀ ਪਾਰਟੀ ਜੁਆਇਨ ਕੀਤੀ ਆਮ ਆਦਮੀ ਪਾਰਟੀ, ਕਿ ਆਓ ਜਿੱਥੇ ਸਾਰੀ Punjab ਜਾ ਰਿਹਾ, ਆਪਾਂ ਵੀ ਉੱਥੇ ਜਾਈਏ, ਉੱਥੇ ਜਾ ਕੇ ਸੇਵਾ ਕਰੀਏ। ਬਾਕੀ ਮੇਰੀ ਬੇਨਤੀ ਹੈ ਜਾਂ ਮੇਰਾ ਸੋਚ ਹੈਗੀ ਹੈ ਕਿ ਜਦੋਂ ਵੀ ਆਦਮੀ ਜਿੱਥੇ ਵੀ ਹੋਏ, ਉਹਨੂੰ ਇਮਾਨਦਾਰੀ ਦੇ ਨਾਲ ਕੰਮ ਕਰਨਾ ਚਾਹੀਦਾ ਹੈ। ਕਿਸੇ ਪਾਰਟੀ 'ਚ ਹੋਵੇ, ਜਦ ਤੱਕ ਪਾਰਟੀ 'ਚ ਹੈਗਾ, ਇਮਾਨਦਾਰੀ ਨਾਲ ਕੰਮ ਕਰੋ, ਤਾਂ ਕਿ ਪਾਰਟੀ 'ਚ ਰਹਿ ਕੇ ਪਾਰਟੀ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ। ਬੀਜੇਪੀ 'ਚ ਵੀ ਸਾਡੀ ਇਹੋ ਹੀ ਸੋਚ ਸੀ, ਸਾਡੀ ਪਰਿਵਾਰ ਦੀ। ਅਸੀਂ ਕਦੇ ਵੀ ਆਪਣੀ ਪਾਰਟੀ ਦਾ ਨਾ ਵਿਰੋਧ ਕੀਤਾ ਸੀ, ਨਾ ਨੁਕਸਾਨ ਕੀਤਾ ਸੀ। ਅੱਜ ਮੈਂ ਬੀਜੇਪੀ ਛੱਡ ਕੇ ਆਮ ਆਦਮੀ ਪਾਰਟੀ 'ਚ ਆਇਆ ਵਾਂ ਔਰ ਮੈਂ ਇਮਾਨਦਾਰੀ ਨਾਲ ਕੰਮ ਕਰ ਰਿਹਾ ਔਰ ਮੈਂ ਸੱਚ ਸਮਝਦਾ ਕਿ ਸ਼ਾਇਦ ਉਸ ਇਮਾਨਦਾਰੀ ਦਾ, ਭਾਵੇਂ ਮੈਂ ਇੱਕ ਸਾਲ ਹੀ ਹੋਇਆ ਮੈਨੂੰ, ਉਸ ਇਮਾਨਦਾਰੀ ਦਾ ਮੈਨੂੰ ਸ਼ਾਇਦ ਇਨਾਮ ਮਿਲਿਆ। ਮੈਂ ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਜੀ ਦਾ, ਪਾਠਕ ਸਾਹਿਬ ਦਾ ਬਹੁਤ ਧੰਨਵਾਦ ਇਸ ਕਰਕੇ ਕਰਨਾ ਕਿਉਂਕਿ ਉਹਨਾਂ ਨੇ ਮੈਨੂੰ ਜੋ ਇੱਕ ਸਾਲ ਕੰਮ ਨੂੰ ਦੇਖਦੇ ਹੋਏ ਇਤਨੀ ਬੜੀ ਵੱਡੀ ਜ਼ਿੰਮੇਵਾਰੀ ਮੈਨੂੰ ਸੌਂਪੀ ਹੈਗੀ ਹੈ ਕਿ ਜਲੰਧਰ ਵੈਸਟ ਦੀ ਸੀਟ ਦੇ ਕੇ ਨਿਵਾਜਿਆ ਔਰ ਇਹਦੇ ਵਾਸਤੇ ਮੁੱਖ ਮੰਤਰੀ Punjab ਖੁਦ ਆ ਕੇ ਮੇਰੇ ਲਈ ਪ੍ਰਚਾਰ ਕਰਨ ਜਾ ਰਹੇ ਨੇ। ਸੋ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ, ਕਿਉਂਕਿ ਇਹ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈਗੀ ਹੈ, ਤੇ ਇਸ ਕਰਕੇ ਮੈਂ ਬਹੁਤ ਧੰਨਵਾਦ ਕਰਨਾ। ਸੋ ਮੈਂ ਇਦਾਂ ਹੀ ਇਮਾਨਦਾਰੀ ਨਾਲ ਪਾਰਟੀ 'ਚ ਕੰਮ ਕਰਦਾ ਰਵਾਂਗਾ ਅੱਗੋਂ ਆਉਣ ਵਾਲੇ ਸਮੇਂ 'ਚ, ਔਰ ਜਨਤਾ ਦੀ ਵੀ ਸੇਵਾ ਕਰਦਾ ਰਵਾਂਗਾ ਮੈਂ, ਕਿਉਂਕਿ ਸਾਡਾ ਮਕਸਦ ਜੋ ਹੈ ਕੇਵਲ ਤਾਂ ਕੇਵਲ ਪਰਿਵਾਰ ਦਾ ਔਰ ਸਾਡਾ ਇਹੋ ਹੀ ਹੈ ਕਿ ਜਨਤਾ ਦੀ ਸੇਵਾ ਕਰਨਾ। ਇਹ ਸਾਡਾ ਪੋਲਿਟਿਕਸ is not, ਸਾਡਾ ਕੋਈ ਵਿਵਸਾਏ ਨਹੀਂ ਹੈਗਾ, ਇਹ ਸਾਡਾ ਸੇਵਾ ਕਰਨ ਦਾ ਇੱਕ ਸਾਧਨ ਹੈਗਾ, ਉਹਨੂੰ ਬਖੂਬੀ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਭਗਤ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਸੋ ਇਸ ਤਰ੍ਹਾਂ ਸਾਡੇ ਨਾਲ ਮਹਿੰਦਰ ਭਗਤ, ਜੋ ਕਿ Aam Aadmi party ਦੇ ਜਲੰਧਰ ਦੇ ਵੈਸਟ ਹਲਕੇ ਦੇ ਉਮੀਦਵਾਰ ਨੇ, ਔਰ ਸਿੱਧੇ ਤੌਰ ਦੇ ਉੱਤੇ ਕਹਿ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇਹ ਪੂਰਾ ਜਿਹੜਾ ਸਮਾਂ ਪਿੱਛੇ ਜੇ ਲੰਘਿਆ ਹੈਗਾ ਉਸ ਦਾ ਸਮੀਕਰਨ ਦਿੱਤਾ, ਔਰ ਨਾਲ ਨਾਲ ਜੇਕਰ ਗੱਲ ਕਰੀਏ ਤਾਂ ਕਿਸੇ ਵੀ ਤਰੀਕੇ ਦਾ ਜਿਹੜਾ ਕਹਿ ਰਹੇ ਨੇ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਜਿਹੜੀ ਹੈ ਜਨਤਾ ਨੂੰ ਨਾ ਹੋਵੇ, ਉਸੇ ਦੇ ਤਹਿਤ ਜਿਹੜੀ ਹੈ ਚੋਣ ਲੜੀ ਜਾਏਗੀ।
Thank you.
ਔਰ ਕਹਿ ਰਹੇ ਨੇ ਕਿ ਜਿੱਥੇ Punjab ਸਰਕਾਰ ਦੀ ਗੱਲ ਕਰੀਏ ਤੇ ਜਿਸ ਪਾਰਟੀ ਦੀ Punjab ਦੀ ਸਰਕਾਰ ਹੈਗੀ ਹੈ, ਲੋਕਾਂ ਨੇ ਜੇ ਫੈਸਲਾ ਲਿਆ ਤੇ ਲੋਕ ਇਸ ਵਾਰੀ ਵੀ ਕੁਝ ਜਿੱਦਾਂ ਦੇ ਫੈਸਲਾ ਲੈਣਗੇ। ਕੈਮਰਾ ਪਰਸਨ ਰਵਿੰਦਰ ਕੁਮਾਰ ਦੇ ਨਾਲ ਸਾਜਿੰਦਰ ਅਰੋੜਾ, Living India News, Jalandhar.